ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ।
ਨਾਮ ਵੀਰੇ ਜੱਗਾ, ਪਿੰਡ machike, ਜ਼ਿਲ੍ਹਾ ਮੋਗਾ ਗਾ। ਮੋਗੇ ਤੋਂ ਬਰਨਾਲਾ ਰੋਡ ਤੇ ਹੀ ਪਿੰਡ ਰਹਿ ਗਿਆ।
ਮੋਬਾਈਲ ਨੰਬਰ ਜੀ।
ਸਤੱਤਰ ਇੱਕ ਚੁਰਾਨਵੇਂ ਛਪੰਜਾ ਪੰਜ ਬਾਰਾਂ ਵੀਰੇ।
ਪਹਿਲਾ ਨੰਬਰ ਬੈਠ ਦੇਖਦੇ ਆ, ਕਿਹੜਾ ਸੂਆ?
ਇਹ ਪਹਿਲੇ ਸੂਏ ਸੂਈ ਵੀ ਆ ਵੀਰੇ, ਮੂੰਹੋਂ ਛੇ ਦੰਦ ਹੋਊਗੀ, ਬਾਰਾਂ ਲੀਟਰ ਦੁੱਧ ਆ ਇਹਦੇ ਥੱਲੇ। ਇਹਨੂੰ ਅੱਜ ਦਸ ਕੁ ਦਿਨ ਹੋਏ ਆ ਟੀਕਾ ਭਰਾਏ ਨੂੰ ਮਾਲਕਾਂ ਦੇ ਮੁਤਾਬਕ।
ਦੋ ਮਹੀਨੇ ਸੂਈ ਵੀ ਹੈਗੀ ਹੈ।
ਹਾਂ, ਦੋ ਕੁ ਮਹੀਨਿਆਂ ਦੀ ਸੂਈ ਹੋਊਗੀ, ਦਸ ਕੁ ਦਿਨ ਹੀ ਹੋਇਆ ਟੀਕਾ ਭਰਾਏ ਨੂੰ ਇਹਨੂੰ ਹੁਣ।
ਬੱਚਾ ਵਗੈਰਾ ਕੁਛ ਨਹੀਂ?
ਬੱਚਾ ਯਾਰ ਉਹਨਾਂ ਦਾ ਸੀਗਾ ਨਾਲ ਹੀ, ਉਹਨਾਂ ਦੇ ਘਰੇ ਹੀ ਮਰ ਗਿਆ। ਬੱਚਾ ਸੀਗਾ।
ਦੁੱਧ ਹੁਣ ਦੁੱਧ ਬਾਰਾਂ ਨਿਬੜੂਗਾ।
ਆਰਾਮ ਨਾਲ ਵੀਰੇ।
ਭਾਅ ਇਹਦਾ?
ਭਾਅ ਵੀਰੇ ਇਹਦਾ ਦੇਣ ਲੈਣ ਤੀਹ ਹਜ਼ਾਰ ਆ ਯਾਰ, ਮਾਨਤਾਨ ਥੋੜਾ ਬਹੁਤਾ ਕਰਾਂਗੇ ਮੌਕੇ ਤੇ।
ਚੋਣ ਚਵਾ ਧਾਰਾਂ ਦੇ ਇੱਕ ਨੰਬਰ।
ਹਾਂ, ਉਹ ਮਾਰ ਕੇ ਦਿਖਾ ਦਿੰਦੇ ਆ ਅੱਜ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ, ਸਾਫ ਸੁਥਰੀ ਆ, ਕੋਈ ਭੂਰ ਸਰਲਾ ਨਹੀਂ। ਉਹ ਨਿਆਣਾ ਪਾਉਂਦੀ ਆ ਵਧੀਆ।
ਮੈਂ ਕਹਿੰਦਾ ਨਿਆਣੇ ਨਾਲ ਚੋਲੇ ਭਾਵੇਂ ਊਂ ਚੋਲੇ ਯਾਰ।
ਬਾਰਾਂ ਲੀਟਰ ਹੈਗਾ, ਦਸ ਮੰਨ ਕੇ ਲੈ ਜੇ।
ਆਰਾਮ ਨਾਲ ਵੀਰੇ, ਆਰਾਮ ਨਾਲ ਬਾਰਾਂ ਹੀ ਆ ਵੀਰੇ ਯਾਰ।
ਭਾਅ ਇਹਦਾ ਹੈਗਾ ਤੀਹ ਹਜ਼ਾਰ। ਤੋਰੀ ਬਾਹਰ ਨੂੰ ਮੜੀ ਇਹਨੂੰ। ਤੀਹ ਹਜ਼ਾਰ ਰੁਪਇਆ। ਸੂਆ ਸੂਈ ਵੀ ਹੈ ਪਹਿਲਾ, ਦੂਜੇ ਸੂਏ ਦੇ ਟੀਕਾ ਲੱਗਿਆ, ਪਰ ਖਾਲੀ ਮੰਨ ਕੇ ਲੈ ਜੇ ਬੰਦਾ, ਹਨਾ?
ਹਾਂ, ਆਪਾਂ ਨੂੰ ਜਿਵੇਂ ਦੱਸਿਆ ਆਪਾਂ ਉਵੇਂ ਹੀ ਦੱਸਿਆ ਯਾਰ।
ਸੋ ਖਾਲੀ ਮੰਨ ਕੇ ਲਿਓ, ਚਾਂਸ ਵੀਹ ਤੋਂ ਪੱਚੀ ਪਰਸੈਂਟ ਹੁੰਦੇ ਆ ਸਰ, ਟੀਕਾ ਲੱਗਿਆ ਗਾਹਾਂ ਤੋਂ ਆਉਂਦਾ ਹੁੰਦਾ ਜਦੋਂ। ਤੇ ਰੇਟ ਤੀਹ ਹਜ਼ਾਰ ਰੁਪਈਆ। ਬੱਚੀ ਪਾਲਣ ਨਾਲੋਂ ਚੰਗਾ ਮੌਕਾ, ਜਿੰਨਾ ਖਾਊਗੀ ਉਦੋਂ ਦੁੱਗਣਾ ਦਊਗੀ, ਤੇ ਨਾਲੇ ਮੂਹਰੇ ਜਦੋਂ ਤਿਆਰ ਹੋਊਗੀ ਅੱਸੀ ਪਚਾਸੀ ਕਰੂਗੀ, ਅੱਸੀ ਪਚਾਸੀ ਕਰੂਗੀ।
ਲੇਵੇ ਦੀ ਸਾਫ ਬਹੁਤ ਆ ਢਿੱਲੋਂ ਯਾਰ।
ਬਾਕੀ ਨਵਾਂ ਹਾਣਾ ਬੱਚਿਆਂ 'ਚ ਪੈਂਦੀ ਆ, ਹਨਾ?
ਹਾਂ ਹਾਂ ਹਾਂ।
ਪਹਿਲਾ ਸੂਆ ਸੂਈ ਵੀ, ਕੀਮਤ ਸਿਰਫ ਜੈਨੂਅਨ ਦੀ ਤੀਹ ਹਜ਼ਾਰ ਰੁਪਈਆ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂਗੀ। ਸੂਈ ਸਵਾਈ ਆ, ਬੱਚਾ ਵਗੈਰਾ ਐਰਾ ਵਗੈਰਾ ਕੁਛ ਨਹੀਂ ਇਹਦੇ ਪਿੱਛੇ। ਚੋ ਕੇ ਆਪਦੀ ਦੋ ਟਾਈਮ ਤਸੱਲੀ ਕਰਕੇ ਲੈ ਜਾਓ। ਸੂਈ ਸਵਾਈ ਆ, ਕੀਮਤ ਤੀਹ ਹਜ਼ਾਰ, ਗੁੰਜਾਇਸ਼ ਇਹਦੇ ਵਿੱਚੋਂ ਹੋ ਜੂਗੀ। ਅੱਗੇ ਦੂਜੇ ਨੰਬਰ ਤੇ ਵੈੜ ਦੇਖੀਏ ਤਾਂ ਥੋੜੀ ਫਿੱਕੀ ਨਜ਼ਰ ਆਉਂਦੀ ਹੈ ਇਹ।
ਇਹ ਵੀਰੇ ਮਾੜੇ ਘਰੋਂ ਆਈ ਵੀ ਆ ਯਾਰ, ਸੰਭਾਈ ਨਹੀਂ ਹੋਈ ਵੀ ਗਾਂ ਦੀ।
ਠੀਕ ਹੈ।
ਤੇ ਹੈ ਇਹ ਵੀ ਦੂਜੇ ਸੂਏ ਆ, ਦੁੱਧ ਇਹਦੇ ਥੱਲੇ ਛੇ ਲੀਟਰ ਹੋਊਗਾ।
ਸਾਂਭੀ ਵੀ ਨਹੀਂ, ਹਨਾ?
ਜਮਾ ਹੀ ਨਹੀਂ ਸਾਂਭੀ ਵੀ ਵੀਰੇ, ਅੱਜ ਨਵਾਈ ਆ, ਗੋਹਾ ਬਾਹਲਾ ਜੰਮਿਆ ਪਿਆ ਸੀ ਗਾਂ ਤੇ, ਬੇਤੌਰ ਸੀਗਾ ਬੰਦਾ।
ਦੁੱਧ ਛੇ ਲੀਟਰ ਆ, ਮਤਲਬ ਖਾਂਦੀ ਪੂਰਾ ਗਈ, ਖਾਣ ਨੂੰ ਮਿਲੇ ਨਹੀਂ ਸਮਾਨ ਪਹਿਲਾਂ ਇਹਨੂੰ।
ਹਾਂ, ਖਾਂਦੇ ਪੂਰਾ ਰਾਜ ਦੀ ਬਹੁਤ ਆ। ਹਾਂ, ਮਿਲਿਆ ਹੀ ਨਹੀਂ, ਸਹੀ ਗੱਲ ਆ।
ਤੇ ਹੁਣ ਦੁੱਧ ਛੇ ਲੀਟਰ ਨਿਬੜੂ।
ਹਾਂ, ਛੇ ਕਿਲੋ ਹੈਗਾ ਵੀਰੇ।
ਟੀਕਾ ਟੱਲਾ ਕੁਛ ਨਹੀਂ?
ਇਹਦੇ ਨੇ ਟੀਕਾ ਸ਼ਾਇਦ ਭਰਾ ਯਾਰ, ਮੈਂ ਪੁੱਛਿਆ ਵੀ ਨਹੀਂਗਾ।
ਠੀਕ ਹੈ, ਫੰਡਰ ਮੰਨੇ ਅਗਲਾ।
ਤੇ ਫੰਡਰ ਹੀ ਮੰਨਿਆ ਉਹਦਾ।
ਮੁੱਲ ਇਹਦਾ?
ਇਹਦਾ ਵੀਰੇ ਦੇਣ ਲੈਣ ਦਸ ਹਜ਼ਾਰ ਰੁਪਈਆ ਯਾਰ ਦੁੱਧ ਦੇ ਹਿਸਾਬ ਨਾਲ।
ਜਾਇਜ਼ ਗੱਲ
ਹਾਂ, ਐਵੇਂ ਆਪਾਂ ਬਾਹਲੇ ਨਹੀਂ ਮੰਗਦੇ ਜਿੰਨੇ, ਪਰ ਜਿਹੜਾ ਸਾਂਭ ਲੈ ਲੈ ਸੂਣ ਵਾਲੀ ਗਾਂ ਤਾਂ ਤੈਨੂੰ ਵੀ ਪਤਾ ਹੈ ਸੱਠ ਹਜ਼ਾਰ ਤੋਂ ਬਾਹਰ ਬਾਹਰ ਦੀ ਹੈ, ਕੋਈ ਨਹੀਂ ਘੱਟ ਦਿੰਦਾਗਾ।
ਵਿਕੂਗੀ, ਭਰ ਜੂ ਉਹਦੇ ਨਾਲ।
ਇਹਦਾ ਜਮਾ ਜਾਇਜ਼ ਰੇਟ ਮੰਗਿਆ ਵੀ, ਬਸ ਦੇਣ ਲੈਣ ਹੀ ਮੰਗਿਆ।
ਧਾਰਾਂ ਓਕੇ ਆ?
ਜਮਾ ਇੱਕ ਨੰਬਰ ਆ ਵੀਰੇ, ਧਾਰਾਂ ਮਾਰ ਕੇ ਵੀ ਦਿਖਾ ਦਿੰਦੇ ਲੋ। ਕੋਈ ਥਣ ਧਾਰ ਕਿਸੇ ਦੀ ਐ ਭੂਰ ਸੱਟਾ ਨਹੀਂ, ਨਾ ਉਹਦੇ ਨਾ ਇਹਦੇ।
ਬਸ ਠੀਕ ਹੈ, ਬਸ ਠੀਕ ਹੈ।
ਤੋਰੋ ਤੇ ਕੀ ਇਹਨੂੰ। ਅੱਗੇ ਤੀਜੇ ਨੰਬਰ ਦੀ ਗੱਲ ਕਰੀਏ ਆਪਾਂ।
ਇਹ ਵੀਰੇ ਸੂਣ ਵਾਲੀ ਵੈੜ ਆ, ਹਜੇ ਦਸ ਦਿਨ ਦੀ ਕੱਚੀ ਆ, ਫੁੱਲ ਵੱਡੀ ਆ, ਦੂਜੇ ਸੂਏ ਸੂੰਦੀ ਆ, ਪਿੰਡੋਂ ਹੀ ਵੈੜ ਲਈ ਆ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀਰੇ ਪੱਚੀ ਲੀਟਰ ਆਰਾਮ ਨਾਲ ਦਊਗੀ ਐਤੀ।
ਪਾ ਇਹਦਾ।
ਇਹਦਾ ਭਾਅ ਵੀਰੇ ਪੈਂਹਠ ਹਜ਼ਾਰ ਦੀ ਵੈੜ ਦੇ ਦਿਆਂਗੇ ਅੱਜ ਦੇ ਮੌਕੇ ਤੇ।
ਤੋਰੀ ਬਾਹਰ ਨੂੰ। ਪੈਂਹਠ ਹਜ਼ਾਰ ਦੀ ਬੈੜ ਬਣ ਜੂ, ਚੌਵੀ ਕਿਲੋ ਦੁੱਧ ਮੰਨ ਕੇ ਲੈ ਸਕਦਾ ਬੰਦਾ।
ਹਾਂ, ਆਰਾਮ ਨਾਲ ਵੀਰੇ, ਗਾਰੰਟੀ ਦਿੰਦੇ ਆ ਵੀਡੀਓ ਤੇ। ਜੇ ਹੁਣ ਸੇਵਾ ਹੀ ਨਹੀਂ ਕੀਤੀ ਕਿਸੇ ਨੇ, ਉਹਦਾ ਕਿਆ ਫਾਇਦਾ ਵੀ ਕੀ ਆ, ਹਨਾ? ਜਿਹੜੇ ਹਿਸਾਬ ਨਾਲ ਕੱਦ ਬੈਠਾ ਲੇਵਾਗਾ ਗਾਂ ਨੂੰ ਤਾਂ ਚਾਹੀਦਾ।
ਜਾਇਜ਼ ਗੱਲ। ਬਸ ਥਣ ਦੇਖੋ ਤੇ ਲੈ ਜਾਓ, ਗਰੰਟੀਆਂ ਸਾਹਣ ਚੀਜ਼ਾਂ ਕਾਹਦੀਆਂ ਹੁੰਦੀਆਂ ਇਹਨਾਂ ਦੀਆਂ।
ਹਾਂ ਹਾਂ
ਸੋ ਦੇਖੋ ਮੂੰਹ ਮੱਥਾ ਪੂਰਾ ਸਾਫ ਸੁਥਰਾ ਚੰਗਾ, ਰਾਜੀ ਸਮੀ ਬੜੀ ਵੀ ਆ। ਪੈਂਹਠ ਹਜ਼ਾਰ ਦੀ ਅੱਜ ਬੈੜ ਬਣ ਜੂ, ਮਾਨਦਾਨ ਵਿੱਚੋਂ ਇਹਦੇ ਹੋ ਜਾਊਗਾ। ਦੂਜਾ ਸੂਆ ਬੈੜ ਸੁੰਦੀ ਪਈ ਆ, ਰਾਜੀ ਰੂਜੀ ਵੱਡੀ ਬੁੱਢੀ ਖੈਰ ਬਹੁਤ ਆ ਹਨਾ।
ਥਾਂ ਥਾਂ ਬਹੁਤ ਚੰਗਾ ਢਿੱਲੋਂ, ਜਿਵੇਂ ਘਰੇ ਚਵਾਈ ਕਰਨੀ ਆ ਕਿਸੇ ਨੇ, ਐ ਥੋੜੀ ਆ ਵੀ ਹੱਥ ਹੱਥ 'ਚ ਥਾਂ ਨਹੀਂ ਆਉਣ ਵਾਲਾ।
ਕੱਚੀ ਆ ਦਸ ਦਿਨ ਦੀ ਹਨਾ।
ਹਾਂ, ਦਸ ਦਿਨ ਦੀ ਕੱਚੀ ਜ਼ਰੂਰ ਆ।
ਲੈ ਚੱਲ। ਸੋ ਵੀਰੋ ਤਿੰਨ ਨਗ ਦਿਖਾਤੇ, ਤੀਹ ਹਜ਼ਾਰ ਵਾਲੀ ਦਿਖਾਤੀ, ਦਸ ਹਜ਼ਾਰ ਵਾਲੀ ਦਿਖਾਤੀ, ਪੈਂਹਠ ਹਜ਼ਾਰ ਵਾਲੀ ਦਿਖਾਤੀ। ਜਿਹੜੀ ਤੁਹਾਡੇ ਡਿਪੈਂਡ ਆ, ਆਪਦੇ ਹਿਸਾਬ ਨਾਲ ਦੇਖ ਕੇ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।